ਲਓ ਮਿੱਤਰੋ, ਤੁਹਾਡੇ ਵਾਸਤੇ ਨਾ ਛੇ ਸੱਤ ਟਰੈਕਟਰ ਲੈ ਕੇ ਆਏ ਆ ਆਪਣੇ ਮਿੱਤਰ ਸ਼ਰਮੇ ਦੇ। ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੈ?
ਵਧੀਆ ਜੀ।
ਪਹਿਲਾਂ ਤੁਹਾਨੂੰ ਵਧਾਈਆਂ ਬਈ।
ਕਾਹਦੀਆਂ?
ਵਧਾਈਆਂ ਕਾਹਦੀਆਂ ਹੁੰਦੀਆਂ? ਕੋਈ ਮਰਜ਼ੀ ਮੌਕਾ ਭਾਲ ਲਓ ਵਧਾਈਆਂ ਦੇਣ ਦਾ। ਤੂੰ ਤਾਂ ਮੌਕੇ ਤੇ ਐ ਪੁੱਛ ਲਿਆ, ਤੂੰ ਕਹਿੰਦੇ ਵੀ ਧੰਨਵਾਦ ਹੈ।
ਤੇ ਧੰਨਵਾਦ ਵੀ ਉਹਦਾ ਹੀ ਦੇਵਾਂਗੇ ਜੇ ਤੂੰ ਵਧਾਈਆਂ ਦੇਂਗਾ।
ਵਧਾਈਆਂ ਦੇਖ ਲੈ, ਲਾਈਨ ਚ ਲਾ ਰੱਖੇ ਸੱਤ ਅੱਠ, ਇਹ ਵਧਾਈਆਂ ਨਹੀਂ ਹੋਈਆਂ।
ਹਾਂ, ਇਹ ਬਹੁਤ ਬਹੁਤ ਧੰਨਵਾਦ। ਕਿਉਂ ਜੀ?
ਹਾਂ, ਤੇ ਆਪਾਂ ਇਹ ਤੋਂ ਕਰੀਏ ਸ਼ੁਰੂ।
ਹਾਂਜੀ, ਇਹ ਅੱਠ ਸੌ ਪਚਵੰਜਾ।
ਹੂੰ
ਠੀਕ ਹੈ ਗੱਲ।
ਅੱਛਾ,
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ ਢਿੱਲੋਂ।
ਹੂੰ ਬਾਜ ਉੱਚੀ ਰੱਖੀ ਬਾ।
ਵੀਹ ਮਾਡਲ ਆ, ਨਾਲ ਦੇ ਟਾਇਰ ਆ ਚਾਰੇ।
ਹਾਂ, ਚਾਰੇ ਟਾਇਰ ਨਾਲ ਦੇ ਆ ਗਏ।
ਹਾਂਜੀ, ਪੰਜਾਬ ਨੰਬਰ ਦੇ ਵਿੱਚ ਆ।
ਹੂੰ
ਛੇ ਲੱਖ ਰੁਪਏ ਡਿਮਾਂਡ ਆ।
ਅੱਛਾ, ਘੋੜਾ ਬੰਪਰ ਆ,
ਆ ਡੈਕ ਡੁੱਕ ਜਾ ਵਿੱਚ ਆ ਯਾਰ।
ਹੁੰਦਾ ਘੋੜੇ ਤੇ ਕਤੀੜਾ ਵਿੱਚ ਫਰਕ ਬੜਾ ਹਨਾ। ਨਹੀਂ ਲਿਖਿਆ ਹੋਇਆ ਹੈ, ਮੈਂ ਤਾਂ ਪੜ੍ਹ ਕੇ ਦੱਸਿਆ ਤੈਨੂੰ। ਵਿੱਚੇ ਡੈਕ ਡੁੱਕ ਆ ਗਿਆ। ਤੇ ਡਿਮਾਂਡ ਇਹਦੀ ਕਿੰਨੀ ਦੱਸਿਆ ਸੀਗਾ?
ਛੇ ਲੱਖ ਰੁਪਏ ਡਿਮਾਂਡ ਆ ਬਾਈ,
ਤੇ ਗੇਅਰ ਇੰਜਨ ਦਾ ਕਿਵੇਂ ਸ਼ਰਮ?
ਰੁਪਈਆ ਹੀ ਆ।
ਰੁਪਈਏ ਚੋਂ ਰੁਪਈਆ।
ਹਾਂ,
ਠੀਕ ਹੈ। Number number Punjab, demand ਛੇ ਲੱਖ ਤੇ ਪੂਰਾ ਪੀ ਵੀ ਤੇਰਾਂ ਸੰਗਰੂਰ।
number Punjab ਪੀ ਬੀ ਤੇਰਾਂ ਨੰਬਰ ਆ ਇਹਦਾ, ਸੰਗਰੂਰ ਦਾ, ਸੰਗਰੂਰ।
ਤੇ ਫਿਰ ਕਿੱਥੋਂ ਤੱਕ ਮਿਹਰਬਾਨੀ ਕਰੇਗਾ?
ਮਿਹਰਬਾਨੀ, ਆਪਣੇ ਦੋਸਤ ਦਾ ਟਰੈਕਟਰ ਵੇਚਣ ਵਾਸਤੇ ਛੱਡ ਕੇ ਗਿਆ ਉਹ।
ਹੂੰ
ਟਰੈਕਟਰ ਦੇ ਦਾਂਗੇ ਪੌਣੇ ਛੇ ਲੱਖ ਰੁਪਏ।
ਪੌਣੇ ਛੇ, ਪੱਚੀ ਹਜ਼ਾਰ ਰੁਪਇਆ ਘਟਾ ਕੇ।
ਹਾਂਜੀ,
ਤੇ ਉਸ ਤੋਂ ਅੱਗੇ ਇੱਕ ਆਹ ਆ ਗਿਆ ਇੱਕ ਜਨੀਕ।
ਜਿਹੜੇ ਆਪਣੇ, ਤੈਨੂੰ ਇੱਕ ਗੱਲ ਮੈਂ ਪਹਿਲਾਂ ਕਹੇ ਨਾ, ਜਿਹੜੇ ਟਰੈਕਟਰ ਆਪਣੇ ਆਪਦੇ ਆ, ਆਪਾਂ ਰਸੀਦ ਦਿਖਾ ਕੇ ਵੀ ਟਰੈਕਟਰ ਦੇ ਦਾਂਗੇ ਕਿ ਆ ਚੱਕੋ, ਇੰਨੇ ਦੀ ਖਰੀਦ ਆ,
ਹਾਂ, ਅੱਛਾ ਜੀ, ਇੰਨਾ ਕੁ ਲੱਗਦਾ ਹੈ।
ਜੋ ਮਰਜ਼ੀ ਦੇ ਦੇ, ਮੰਗ ਕੇ ਵੀ ਨਹੀਂ।
ਹੂੰ ਜੋ ਮਰਜ਼ੀ ਦੇ ਦਿਓ ਨਾ।
ਇਹ ਵੀ ਇਹ ਵੀ ਇਹ ਵੀ
ਤੇ ਇੱਕ ਆਹ ਯੂਨੀਕ ਪੀਸ ਹੈ ਸਤਨਾਮ, ਨੋਟ ਕਰ ਲਿਆ?
ਇਹ ਬਾਈ ਜੀ ਬਹੁਤ ਘੱਟ ਆਏ ਸੀ, ਦੋ ਹਜ਼ਾਰ ਸੱਤ ਦੇ ਵਿੱਚ ਹੀ ਆਏ ਸੀ ਇਹ।
ਹੂੰ
ਹਾਂਜੀ, ਇਹ ਈ ਪੀ ਆਈ ਆ, ਮਤਲਬ ਫਾਰਮ ਸੱਠ ਦੇ ਬਰਾਬਰ ਤੁਰਨ ਵਾਲਾ ਟਰੈਕਟਰ ਹੈ।
ਅੱਛਾ, ਹੂੰ
ਤੇਲ ਦਾ ਖਰਚਾ ਨਹੀਂ ਹੈਗਾ, ਬੜਾ ਘੱਟ ਆ ਬਾਈ ਤੇਲ ਦਾ।
ਅੱਛਾ, ਸਾਈਡ ਗੇਅਰ ਆ ਗਿਆ ਹੈ ਨਾ।
ਹਾਂਜੀ
ਨੰਬਰ ਹਰਿਆਣਾ ਆ ਗਿਆ। ਡਿਮਾਂਡ ਇਹਦੀ ਹੈਗੀ ਇੱਕ ਲੱਖ ਨੱਬੇ, ਮਾਡਲ ਸੱਤ ਹੈ।
ਹਾਂਜੀ, ਯੈਸ ਨੋ, ਇੱਕ ਲੱਖ ਤੇ ਸੱਠ ਹਜ਼ਾਰ ਯੈਸ ਨੋ।
ਫੇਰ ਇੱਕ ਸੱਠ ਦਾ, ਯੈਸ ਨੋ ਇੱਕ ਸੱਠ।
ਆਪਾਂ ਰਸੀਦ ਵੀ ਦਿਖਾ ਦਾਂਗੇ ਕਿੰਨੇ ਦਾ ਆਇਆ ਇਹ, ਇਹ ਵੀ ਕੋਈ ਚੱਕਰ ਨਹੀਂ ਹੈ।
ਠੀਕ। ਹੂੰ ਤੇ ਉਸ ਤੋਂ ਅੱਗੇ ਆਹ ਕਾਲੇ ਢਿੱਡ ਵਾਲਾ।
ਹਾਂਜੀ, ਇਹ ਦਸ ਮਾਡਲ ਆ ਜੀ, ਐਨਓਸੀ ਮਿਲ ਜੂ, ਹਰਿਆਣਾ ਨੰਬਰ ਆ।
ਹੂੰ ਅੱਛਾ, ਹੂੰ
ਗੇਅਰ ਇੰਜਨ ਦਾ ਓਕੇ ਆ, ਮੂਹਰਲੇ ਟਾਇਰ ਤਾਂ ਨਵੇਂ ਹੀ ਆ ਬਾਈ ਬਿਲਕੁਲ।
ਅੱਛਾ, ਮੂਹਰਲੇ ਟਾਇਰ ਤੁਸੀਂ ਦੇਖ ਲਓ।
ਪਿਛਲੇ ਬਸ ਤੂੰ ਅੱਧੇ ਲਾ ਲਾ, ਸੱਠ ਪੈਸੇ ਲਾ ਲਾ, ਕੁਛ ਕਹਿ ਲਓ, ਬਾਕੀ ਓਰੀਜਨਲ ਆ ਸਾਰਾ ਵੀਰੇ।
ਹੂੰ ਬਕ ਅੱਛਾ, ਦਸ ਮਾਡਲ ਹੈ, ਤਿੰਨ ਪੰਤਾਲੀ ਡਿਮਾਂਡ ਆ ਗਈ।
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ। ਹਾਂਜੀ, ਇਹ ਦੇ ਦਾਂਗੇ ਆਪਾਂ ਇੱਕੋ ਰੇਟ, ਜੈਸ ਜਾਂ ਨੋ, ਤਿੰਨ ਲੱਖ ਤੇ ਵੀਹ ਹਜ਼ਾਰ।
ਹੂੰ ਤਿੰਨ ਵੀਹ ਦਾ। ਠੀਕ ਹੈ।
ਜਾਂ ਕੋਈ ਦੇ ਜੇ ਫੇਰ ਵੀ ਆਪਣੀ ਜ਼ਿੰਮੇਵਾਰੀ ਆ।
ਹੂੰ ਜ਼ਿੰਮੇਵਾਰੀ ਹੈ। ਤੇ ਉਸ ਤੋਂ ਤੇ ਉਸ ਤੋਂ ਅੱਗੇ ਤੇ ਫਿਰ ਆਹ
ਇਹ ਚਾਬੀ ਲਾਉਣੀ ਆ ਬਾਈ ਚੂ। ਇਹ ਆ ਗਿਆ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਆ।
ਹੂੰ
ਇੱਕ ਮਿੰਟ ਬਾਈ, ਬੜਾ ਕਰਨਾ ਬੰਦ।
ਇੱਕੀ ਮਾਡਲ ਹੈ, ਚੱਲ।
ਇੱਕੀ ਮਾਡਲ ਹੈ ਇਹ, ਅੱਠ ਸੌ ਛੱਤੀ ਕੁ ਘੰਟੇ ਚੱਲਿਆ ਲਗਭਗ, ਛੱਤੀ ਪੂਰੇ ਹੋਏ ਨਹੀਂ ਹੋਣੇ, ਪਰ ਆਪਾਂ ਛੱਤੀ ਛੱਤੀ ਕਹਿੰਦੇ ਆ।
ਹੂੰ ਝੋਟੇ ਗੇਅਰ ਚ ਆ ਗਿਆ। ਹੂੰ ਤੇਰੀ ਸਪੀਡ, ਸਾਈਡ ਕਲੱਚ, ਠੀਕ ਹੈ।
ਤਿੰਨ ਸਪੀਡ ਆ, ਸਾਈਡ ਕਲੱਚ ਵੀ ਆ। ਹਾਂਜੀ, ਚੌਦਾਂ ਲੀਟਰ ਵਾਲਾ, ਸਾਰਾ ਓਰੀਜਨਲ, ਡੈਂਪਰ ਤੇ ਤੋਂ ਲੈ ਕੇ ਲੈਂਕਾ ਤੱਕ ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਵੇ, ਮੱਖੀ ਜਿੰਨਾ ਵੀ ਕਿਤੇ ਟੱਚਿੰਗ ਹੋਈ ਹੋਵੇ, ਆਪਾਂ ਜ਼ਿੰਮੇਵਾਰ ਹਾਂ ਭਾਜੀ।
ਚੌਦਾਂ। ਹੂੰ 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 ਤੇ ਛੇ ਅੱਸੀ ਡਿਮਾਂਡ ਹੈ, ਫਿਰ ਕਿੱਥੋਂ ਤੱਕ ਹੋ ਜਾਊਗਾ ਜੀ ਇਹ?
ਯਸ ਨੋ
ਜੈਸ ਨੂੰ ਹੀ
ਯਸ ਨੋ, ਮੂੰਹੋਂ ਮੰਗੀ ਮੌਤ ਤਾਂ ਨਹੀਂ ਮਿਲਦੀ।
ਨਹੀਂ ਮਿਲਦੀ ਬਾਈ।
ਟਰੈਕਟਰ ਦੇ ਦਾਂਗੇ ਛੇ ਲੱਖ ਤੇ ਤੀਹ ਹਜ਼ਾਰ,
ਛੇ ਤੀਹ ਦਾ, ਛੇ ਤੀਹ ਦਾ
ਮੌਕੇ ਤੇ ਮਾਨਤਾਨ ਹੋਰ ਹੋਊਗਾ।
ਹੋਰ ਹੋਊਗਾ ਜੀ।
ਲੈ ਬਈ, ਇਹਦੇ ਬਾਰੇ ਤਾਂ ਸਤਨਾਮ ਨੂੰ ਫੀਚਰਾਂ ਦਾ ਪਤਾ, ਆਪਾਂ ਨੂੰ ਸਤਨਾਮ ਨੂੰ ਤਾਂ ਐ ਵੀ ਪਤਾ ਇਹ ਚ ਕੀ ਆ, ਵਜਨ ਕਿੰਨਾ, ਇਹ ਕਿਲੋਆਂ ਚ ਵੀ ਦੱਸ ਦੂਗਾ ਸਤਨਾਮ।
ਹੂੰ ਸਤਨਾਮ। ਹੂੰ ਸਤਨਾਮ ਸਤਨਾਮ ਦੱਸ ਦੇ ਯਾਰ ਖੰਡੀ, ਦੱਸ ਦੇ, ਦੱਸ ਦੇ।
ਹੁਣ ਸਤਨਾਮ ਨੂੰ ਪੁੱਛ ਕੀ ਆ ਇਹ।
ਆ ਲੈ ਸ਼ਰਮੇ ਲੈ ਲੈ ਮਾਈਕ ਤਾਂ।
ਪਹਿਲਾਂ ਮੈਥੋਂ ਲੈ ਲਓ ਮੈਂ ਲੈ
ਹੂੰ
ਲਾਇਕ ਤਾਂ ਕੋਈ
ਦੱਸ ਕੀ ਚੀਜ਼ ਕੀ ਹੈ।
ਕਿਵੇਂ ਹੈ ਫਿਰ ਸਤਨਾਮ, ਇਹ ਕੀ ਕੰਡੀਸ਼ਨ ਹੈ ਕੀ?
ਆ ਪਝੱਤਰ ਐਚ ਪੀ ਦਾ, ਚਾਰ ਸਿਲੰਡਰ ਇਨਲਾਈਨ ਪੰਪ ਆ ਇਹਦੇ ਤੇ ਪੀਟੀਓ ਪਾਵਰ ਹੈਗੀ ਆ ਉਣਹੱਤਰ ਐਚ ਪੀ ਦੀ।
ਅੱਛਾ ਅੱਛਾ। ਹੂੰ
ਟੋਟਲ weight ਹੈਗਾ ਪੈਂਤੀ ਸੌ ਪੱਚੀ ਕੁਇੰਟਲ, ਅਠਾਰਾਂ ਦੇ ਮਗਰਲੇ ਟਾਇਰ ਆ, ਬਾਈ ਸੌ ਕੇਜੀ ਦੀ ਲਿਫਟ ਕਪੈਸਿਟੀ ਆ, ਇਕਤਾਲੀ ਸੌ ਸੱਠ ਸੀਸੀ ਦਾ ਇੰਜਨ ਇਹਦਾ।
ਹੂੰ ਓ ਹੋ ਹੋ ਹੋ, ਰੇਲ ਗੱਡੀ ਦਾ ਇੰਜਨ ਹੀ ਆ ਗਿਆ ਹੈਨਾ।
ਹੂੰ ਅੱਸੀ ਲੀਟਰ ਦੀ ਟੈਂਕੀ ਆ ਗਈ, ਫਿਊਲ ਟੈਂਕੀ।
ਟੈਂਕੀ ਹੈ, ਮਾੜਾ ਬੰਦਾ ਫਿਰ ਟੈਂਕੀ ਨਹੀਂ ਭਰਾ ਸਕਦਾ। ਤੇ ਸ਼ਰਮੇ ਨੰਬਰ ਪੰਜਾਬ ਆ ਹਨਾ ਇਹ?
ਹਾਂਜੀ, ਪੰਜਾਬ ਸਾਡੇ ਪਿੰਡ 'ਚ ਹੀ ਨਹੀਂ ਹੈ, ਤਲਵੰਡੀ ਸਾਬੋ 'ਚ।
ਆ ਲੈ,
Aadhaar card, PAN card, vote card ਜੋ ਵੀ ਚਾਹੀਦਾ ਉਹ ਮਿਲੂ। ਉੱਤੇ ਬਿਠਾ ਕੇ ਭਾਵੇਂ ਫੋਟੋਆਂ ਖਿੱਚੀ ਜਾਓ, ਮਾਲਕ ਮਾਲਕ ਜੋ ਮਰਜ਼ੀ ਲੈ ਲਓ।
ਬੇਸ਼ੱਕ ਰਾਸ਼ਨ ਕਾਰਡ ਲੈ ਜਾਓ ਯਾਰ ਕਹਦੇ ਹਾਂ। ਤੇ ਫਿਰ ਕਿੱਥੋਂ ਤੱਕ ਕਰ ਦੇਗਾ ਇਹ?
ਦੋ ਬੈਟਰੀਆਂ ਦੇ ਵਿੱਚ ਦੋ ਦੋ ਬੈਟਰੀਆਂ, ਡੈਕ ਡੁੱਕ ਜਾਂ ਚੱਲਦਾ।
ਦੋ ਤੱਕ ਕਰਨਾ ਬਣੂਗਾ। ਅੱਛਾ, ਤੇ ਕਿੱਥੋਂ ਤੱਕ ਕਰਨਾ ਪਊਗਾ ਫਿਰ ਇਹ?
ਹਾਂ, ਇਹ ਯਾਰ ਯਸ ਨੂੰ ਹੀ ਕਰਾਂਗੇ, ਸਵਾ ਛੇ ਡਿਮਾਂਡ ਆ, ਸਵਾ ਪੰਜ ਲੱਖ ਦਾ ਟਰੈਕਟਰ ਦੇਣਾ।
ਹੂੰ ਸਵਾ ਪੰਜ ਲੱਖ ਦਾ।
ਹਾਂਜੀ, ਸਾਢੇ ਪੰਜ ਲੱਖ ਰੁਪਏ ਸਾਰੇ ਵੀਡੀਓ 'ਚ ਬੋਲ, ਸਵਾ ਛੇ ਲੱਖ ਰੁਪਏ ਉੱਡ ਗਿਆ ਸਿੱਧਾ।
ਡਿਮਾਂਡ ਕਿੰਨੀ ਹੈ? ਡਿਮਾਂਡ ਕਿੰਨੀ ਹੈ? ਮੈਂ ਵੀ ਇੱਕ ਹਾਂ
ਜਿਹੜਾ ਇਹਦੇ ਜੂ ਲੱਗਿਆ ਉਹ ਕੰਪਨੀ ਲਾ ਕੇ ਦਿੰਦੀ ਸੀ ਪਹਿਲਾਂ।
ਕਿਹੜਾ ਜੂ?
ਤੈਨੂੰ ਦਿਖਾਉਨੇ ਆ, ਪਿੱਛੇ ਚੱਲ, ਪਲੇਟਾਂ ਪਲੂਟਾਂ ਦੇਖ ਕਿੱਡਾ ਜਗਾੜ ਤਗੜਾ ਲੱਗਿਆ ਹੋਇਆ ਮਜ਼ਬੂਤ।
ਹੂੰ ਆ ਜਾ ਕਰਾਂ
ਇਹ ਸਤਨਾਮ ਨੂੰ ਪਤਾ ਜੋ ਇਹਦੇ ਬਾਰੇ ਸਾਰਾ ਕੁਝ।
ਆ
ਦੇਖ ਇੱਧਰ ਪਲੇਟਾਂ ਦੇਖ ਲੱਗੀਆਂ ਜੂ ਦੀਆਂ, ਕੰਪਨੀ ਨੇ ਲਾਈਆਂ ਇਹ।
ਸਤਨਾ। ਓ ਹੋ ਹੋ ਹੋ, ਵਾਹ ਜੀ। ਅੱਛਾ।
ਇਹਦੀ ਪੂਰੀ ਹੈਵੀ ਇਹਦੀ ਹੁੱਕ ਆ ਘਰੇ ਪਈ ਆ ਜੀ, ਪੂਰੀ ਹੈਵੀ ਆ ਉਹ।
ਹੂੰ ਆ ਵੀ ਯਾਰ ਬੜਾ ਤਗੜਾ ਮੁਸਤਕਲ ਸਿਸਟਮ ਲੱਗਿਆ ਇਹਦਾ ਹਨਾ।
ਇਹ ਕੰਪਨੀ ਦਾ ਹੱਥ ਨਾਲ ਹਨਾ, ਇਹ ਕੰਪਨੀ ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਇਹ।
ਹੂੰ ਤੇ ਲੱਖ ਰੁਪਇਆ ਸਿੱਧਾ ਹੋ ਗਿਆ, ਕਢਾਤਾ।
ਪੜਾਤਾ
ਤੇ ਉਸ ਤੋਂ ਅੱਗੇ ਇੱਕ ਆਹ ਫਿਰ
ਉਨਾਹਠ ਗਿਆਰਾਂ, ਇਹ ਆਪਣੇ ਕੋਲੇ ਕੱਲ ਹੀ ਆਇਆ, ਪੰਜਾਬ ਨੰਬਰ ਹੈ ਵੀ,
ਹੂੰ ਉਧਰ ਦੀ ਆਇਆ ਉੱਤੋਂ ਦੀ ਸਤਨਾਮ ਸਾਡੇ ਮਗਰ ਮਗਰ ਆਇਆ ਖੰਡ ਬਣ ਕੇ।
ਪੀ ਵੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਹੈ ਇਹ।
ਅੱਛਾ, ਤੇ ਇਹਦੀ ਤਾਂ ਫਿਰ ਕਹਿੰਦੇ ਵੀ ਡਿਮਾਂਡ ਯਾਰ ਇਹ ਪੰਜਾਬ ਚ ਕੀ ਛੱਡ, ਇੰਡੀਆ ਕੀ ਛੱਡ, ਪੂਰੇ ਸੰਸਾਰ ਚ ਹੀ ਹੈ ਨਾ।
ਹਾਂ, ਗੇਅਰ ਇੰਜਨ ਲਿਫਟ ਦੀ ਬੰਦੇ ਨੇ ਆਪਾਂ ਨੂੰ ਇਹ ਕਹਿ ਕੇ ਦਿੱਤਾ, ਕਹਿੰਦਾ ਬਾਈ ਜੀ ਇੱਕ ਥਾਪੜ ਕੇ ਦੇ ਦਿਓ ਜਿਹਨੂੰ ਦੇਣਾ, ਜਿਹਨੂੰ ਦੇਣਾ।
ਹੂੰ ਅੱਛਾ, ਕੋਈ ਡਿੱਕਾ ਨਹੀਂ, ਮਾਰਦਾ ਚੀਕਾਂ ਹੈ।
ਹਾਂਜੀ, ਕੋਈ ਦਿੱਕਤ, ਚੀਕਾ ਮਾਰਦਾ।
ਤੇ ਡਿਮਾਂਡ ਇਹਦੀ ਹੈਗੀ ਹੈ ਦੋ ਲੱਖ ਪੰਤਾਲੀ ਹਜ਼ਾਰ ਰੁਪਿਆ, ਅਠਾਨਵੇਂ ਮਾਡਲ ਆ ਗਿਆ।
ਹਾਂਜੀ,
ਤੇ ਕਿੱਥੋਂ ਤੱਕ ਹੋ ਜੂ ਫਿਰ ਇਹ?
ਇਹ ਇਰਾਦਾ ਤਾਂ ਹੈਗਾ ਸਵਾ ਦੋ ਦਾ, ਪਰ ਤੇਰੀ ਕੋਈ ਵੀਡੀਓ ਦੇਖ ਕੇ ਆ ਜੇ ਤੇ ਲੈਂਡਲੋਰਡ ਫਾਰਮ ਵਾਲੇ ਦੀ ਦੇਖ ਕੇ ਆ ਜੇ,
ਅੱਛਾ। ਹੂੰ
ਟਰੈਕਟਰ ਦੇ ਦਾਂਗੇ ਯਸ ਨੂੰ ਦੋ ਲੱਖ ਤੇ ਵੀਹ ਹਜ਼ਾਰ।
ਦੋ ਲੱਖ ਵੀਹ ਹਜ਼ਾਰ ਦਾ।
ਹਾਂਜੀ।
ਲਓ ਵੀ ਤਿਆਰੀ ਕਰ ਲਓ ਕੈਨੇਡਾ ਵਾਲਿਓ, ਆ ਰਿਹਾ ਤੁਹਾਡੇ ਇੱਥੇ ਏਅਰਪੋਰਟ ਤੇ ਡੌਕ 'ਚ। ਤੇ ਉਸ ਤੋਂ ਅੱਗੇ ਬਵੰਜਾ ਪੰਤਾਲੀ।
ਬਵੰਜਾ ਪੰਤਾਲੀ ਇਹ ਜ਼ਿਮੀਂਦਾਰ ਦਾ ਟਰੈਕਟਰ ਆ ਫਰੀਦਕੋਟ ਦੇ ਵਿੱਚੋਂ ਜੀ।
ਅੱਛਾ।
ਤੇ ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਆ।
ਹੂੰ
ਪਿਛਲੇ ਟਾਇਰ ਯਾਰ ਚਾਲੀ ਕਿੱਥਾ ਚਾਲੀ ਲਾ ਲਓ, ਪੈਂਤੀ ਪੈਸੇ ਲਾ ਲਓ, ਕੁਛ ਹੀ ਕਹਿ ਲਓ।
ਅੱਛਾ।
ਤੇ ਮੂਰਲੇ ਠੀਕ ਆ, ਵਧੀਆ ਨੇ। ਤੇ ਗੇਅਰ ਇੰਜਨ ਦਾ ਓਕੇ ਆ।
ਗੇਅਰ ਇੰਜਨ ਦਾ ਓਕੇ।
ਬਵੰਜਾ ਐਚਪੀ ਟਰੈਕਟਰ ਹੁੰਦਾ ਇਹ, ਡਬਲ ਕਲੱਚ ਹੁੰਦਾ, ਹਰਿਆਣਾ ਨੰਬਰ ਆ ਇਹ।
ਤੇ ਡਿਮਾਂਡ ਇੱਕ ਅੱਸੀ ਹੈ, ਤੇ ਕਿੱਥੋਂ ਤੱਕ? ਹਾਂ, ਕਿੱਥੋਂ ਤੱਕ ਹੋ ਜੂ ਫਿਰ ਇਹ?
ਇਹ ਬਈ ਇੱਕ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ।
ਇੱਕ ਸੱਠ ਦਾ ਹੋ ਗਏ ਆਪਣੇ।
ਇੱਕ ਆ ਬੱਚਾ ਰਹਿ ਗਿਆ।
ਓ ਹੋ ਹੋ ਹੋ, ਆ ਤਾਂ ਪਾਪ ਹੀ ਹੋ ਗਿਆ ਸੀ ਯਾਰ, ਹੈ ਬੱਚਾ ਰਹਿ ਗਿਆ ਸੀਗਾ, ਇਹਦਾ ਰੁੱਸੀ ਜਾਣਾ ਸੀਗਾ
ਇਹ ਬੜੀ ਘੈਂਟ ਚੀਜ਼ ਆ ਬਾਈ। ਖਰਚਾ ਖੁਰਚਾ ਖਰਚਾ ਮਰ ਜਾਣਾ ਸੀ ਸਾਲਾ ਨਾ ਤੂੰ ਵੀਡੀਓ ਪਾਉਂਦਾ, ਇਹਨੇ ਮਰ ਜਾਣਾ, ਸੁਸਾਈਡ ਕਰ ਲੈਣਾ ਸੀ ਅੱਜ।
ਇਹ ਤਾਂ
ਕਿਉਂ ਬਾਈ ਸਤਨਾਮ?
ਬਾਈ, ਇਹ ਰੁੱਸ ਜਾਣਾ ਸੀਗਾ। ਕਹਿੰਦਾ ਯਾਰ ਕਮਾਲ ਕਰਦੇ ਤੁਸੀਂ ਯਾਰ, ਬੇਈਮਾਨੀ ਕਰ ਗਏ ਮੇਰੇ ਨਾਲ, ਹਨਾ?
ਹਾਂਜੀ।
ਕਿੰਨੇ ਮਾਡਲ ਆ ਸ਼ਰਮੇ ਇਹ? ਸ਼ਰਮ ਕਿੰਨਾ ਇਹ?
ਇਹ ਹੈਗਾ ਯਾਰ ਨੜਿੰਨਵੇਂ ਮਾਡਲ ਆ, ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਅੱਛਾ।
ਟਰੈਕਟਰ ਦੇ ਦੇਣਗੇ, ਆਪਣੇ ਗੁਆਂਢੀਆਂ ਦਾ ਹੀ ਆ ਇਹ, ਸਿੱਖਾਂ ਦਾ ਟਰੈਕਟਰ ਆ, ਬਾਈ ਬੂਈ ਛੱਡਤੀ, ਘਰੀ ਖੜਾ ਹੁੰਦਾ।
ਅੱਛਾ,
ਇੱਕ ਲੱਖ ਤੇ ਪੰਤਾਲੀ ਕੁ ਹਜ਼ਾਰ ਦਾ ਟਰੈਕਟਰ ਦੇ।
ਇੱਕ ਲੱਖ ਪੰਤਾਲੀ ਹਜ਼ਾਰ ਦਾ ਹੋ ਗਏ।
ਹਾਂਜੀ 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 ਹਾਂਜੀ।
ਤੇ ਉਧਰ ਨੂੰ ਕਰਕੇ ਮੁਖੜਾ ਤੇ ਫਿਰ ਨੰਬਰ ਬੋਲ ਦੇ।
ਬਾਈ ਜੀ ਆਪਣਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਵੀਰੇ ਜੇ ਵੀਡੀਓ ਵਧੀਆ ਲੱਗੀ
ਹੂੰ
ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ, ਪੇਜ ਨੂੰ ਕਰਿਓ ਫੋਲੋ, ਠੀਕ ਹੈ ਗੱਲ ਆ, ਦੱਬ ਕੇ ਪਿਆਰ ਦਿਓ ਵੀਰ ਬਣ ਕੇ। ਤੇ ਵਧੀਆ ਵੀਡੀਓ ਲੱਗੀ ਕਮੈਂਟ ਦੱਬ ਕੇ ਕਰਿਓ, ਤੇ ਫਿਰ ਆਪਾਂ ਅਗਲੇ ਬੁੱਧਵਾਰ ਢਿੱਲੋਂ ਦੇ ਚੈਨਲ ਤੇ ਦੁਬਾਰੇ ਫੇਰ ਦਰਸ਼ਨ ਦੇਵਾਂਗੇ ਤੁਹਾਨੂੰ ਤੇ ਲਾਈਵ ਤੁਹਾਡੇ ਦਰਸ਼ਨ ਕਰਾਂਗੇ ਅਸੀਂ।
ਬਿਲਕੁਲ।
ਤੇ ਇਦਾਂ ਹੀ ਪਿਆਰ ਬਣਾਈ ਰੱਖੋ ਬਾਈ, ਇਦਾਂ ਹੀ ਤੁਹਾਨੂੰ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।